ਆਸਟ੍ਰੇਲੀਆ ਘੁੰਮਣ ਗਏ ਪਰਿਵਾਰ ਦੇ ਘਰ 'ਚ ਹੋ ਗਿਆ ਵੱਡਾ ਕਾਂਡ।
ਤੇ ਉਹ ਗਿਆਰਾਂ ਤਰੀਕ ਤੇ ਆਸਟ੍ਰੇਲੀਆ ਗਏ ਹੋਏ ਨੇ ਬਾਹਰ ਬੱਚੇ ਕੋਲ ਘੁੰਮਣ ਵਾਸਤੇ, ਤਾਂ ਸਾਰੇ ਕਮਰੇ ਜਿੰਦੇ ਸਭ ਟੁੱਟੇ ਹੋਏ ਮਿਲੇ।
ਹਾਂਜੀ।
ਚੋਰਾਂ ਨੇ ਸੋਨਾ ਚਾਂਦੀ ਤੇ ਨਗਦੀ ਤੇ ਹੱਥ ਕੀਤਾ ਸਾਫ਼।
ਸਾਡਾ ਹਾਲੇ ਤਾਂ ਅਸੀਂ ਮਤਲਬ ਦੇਖ ਕੇ ਦੋ ਕਮਰਿਆਂ ਦਾ ਇੱਥੇ ਜੱਜਮੈਂਟ ਜੀ ਕੀਤੀ ਹੈ। ਜਿਹੜੇ ਗਹਿਣੇ ਗੁਹਣੇ ਆ, ਸਿੱਕੇ ਸੁੱਕੇ ਆ, ਕੁਛ ਵੀ ਨਹੀਂ ਗਿਆ। ਲਗਭਗ ਹੋਏਗੀ ਜੀ ਪੰਜ ਸੱਤ ਲੱਖ ਤੋਂ ਦਸ ਲੱਖ ਦੇ ਵਿੱਚ ਹੀ ਹੋ ਜਾਣਾ। ਹਾਲੇ ਦੇਖੇ ਨਹੀਂ ਦੋ ਤਿੰਨ ਕਮਰੇ, ਪੁਲਿਸ ਵਾਲੇ ਕਹਿੰਦੇ ਅਸੀਂ ਆ ਕੇ ਸਾਡੇ ਸਾਹਮਣੇ ਖੋਲ੍ਹੇ।
ਲੋਕ ਟੁੱਟੇ ਹੋਏ ਨੇ। ਤਾਂ ਆ ਕੇ ਦੇਖਿਆ ਤਾਂ ਸਾਰੇ ਕਮਰਿਆਂ 'ਚ ਖਲਾਰੇ ਖਲਾਰਾ ਪਿਆ ਹੋਇਆ ਸੀ ਤੇ ਚੋਰੀ ਹੋਈ ਪਈ।
ਇਲਾਕੇ 'ਚ ਚੋਰਾਂ ਨੇ ਮਚਾਇਆ ਆਤੰਕ, ਲੋਕਾਂ 'ਚ ਦਹਿਸ਼ਤ।
ਦੇ ਕੰਮ ਕਰਦੇ ਆ ਤੇ ਅਸੀਂ ਉਹ ਲੱਭੇ ਆ, ਉਹ ਚੋਰ ਇੱਥੇ ਆ ਮਾਛੀਵਾੜੇ ਆਉਂਦਾ, ਚੋਰੀਆਂ ਕਰਦਾ, ਭੱਜ ਜਾਂਦਾ ਆ। ਉਸੇ ਬੰਦੇ ਨੇ ਫਿਰ ਬੈਣੀਪਾਲ ਵੀਰੇ ਤੋਂ ਬਾਅਦ ਜਸ ਮੈਡੀਕਲ ਦੀ ਚੋਰੀ ਕੀਤੀ ਆ। ਹੁਣ ਮੈਂ- ਸਾਨੂੰ ਸ਼ੱਕ ਆ ਕਿ ਉਹ ਵੀ ਇੱਥੇ ਵੀ ਉਹਨੇ ਕੀਤੀ ਹੋਵੇ।
ਇੱਕੋ ਹੀ ਚੋਰ ਤੇ ਜਤਾਇਆ ਜਾ ਰਿਹਾ ਚੋਰੀ ਦਾ ਖਦਸ਼ਾ। ਜੀ ਹਾਂ, ਜਾਣਕਾਰੀ ਮੁਤਾਬਕ ਪੀੜਤ ਇਹ ਪਰਿਵਾਰ ਗਿਆਰਾਂ ਦਸੰਬਰ ਤੋਂ ਆਪਣੇ ਬੱਚਿਆਂ ਕੋਲ ਆਸਟ੍ਰੇਲੀਆ ਘੁੰਮਣ ਗਿਆ ਹੋਇਆ ਤੇ ਘਰ ਨੂੰ ਜਿੰਦਰੇ ਲੱਗੇ ਹੋਏ ਨੇ। ਪਰਿਵਾਰ ਦੇ ਵਿਦੇਸ਼ ਜਾਣ ਦੀ ਸੂਚਨਾ ਚੋਰਾਂ ਨੂੰ ਵੀ ਲੱਗ ਗਈ, ਜਿਸ ਦੇ ਚੱਲਦੇ ਪਿੱਛੋਂ ਘਰ 'ਚ ਹੁਣ ਇਹ ਵੱਡਾ ਕਾਂਡ ਹੋ ਚੁੱਕਿਆ ਹੈ। ਦੱਸਿਆ ਜਾ ਰਿਹਾ ਕਿ ਰਾਤ ਦੇ ਸਮੇਂ ਘਰ 'ਚ ਚੋਰ ਦਾਖਲ ਹੋਏ, ਜਿਨ੍ਹਾਂ ਵੱਲੋਂ ਪਹਿਲਾਂ ਘਰ ਦੇ ਦਰਵਾਜ਼ੇ ਤੋੜੇ ਗਏ, ਫਿਰ ਤਸੱਲੀ ਦੇ ਨਾਲ ਘਰ 'ਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੁਲਜ਼ਮਾਂ ਵੱਲੋਂ ਘਰ ਦੀ ਇੱਕ ਇੱਕ ਚੀਜ਼ ਦੀ ਫਰੋਲਾ ਫਰਾਲੀ ਕੀਤੀ ਗਈ ਹੈ। ਘਰ 'ਚ ਪਏ ਗਹਿਣਿਆਂ ਸਮੇਤ ਨਗਦੀ ਤੇ ਹੱਥ ਸਾਫ਼ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਘਰ 'ਚ ਸਭ ਕੁਝ ਠੀਕ ਠਾਕ ਸੀ ਤੇ ਜਦੋਂ ਅੱਜ ਇਸ ਪਰਿਵਾਰ ਦੇ ਸਕੇ ਸੰਬੰਧੀਆਂ ਵੱਲੋਂ ਘਰ 'ਚ ਆ ਕੇ ਦੇਖਿਆ ਗਿਆ ਤਾਂ ਹਰ ਇੱਕ ਦੇਖਣ ਵਾਲੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਘਰ ਦੇ ਦਰਵਾਜ਼ੇ ਤੋੜੇ ਹੋਏ ਸਨ ਤੇ ਘਰ 'ਚ ਜੰਮ ਕੇ ਚੋਰਾਂ ਦੇ ਵੱਲੋਂ ਖਿਲਾਰਾ ਪਾਇਆ ਹੋਇਆ ਸੀ।
ਮੇਰੇ ਬ੍ਰਦਰ ਦਾ ਇਹ ਘਰ ਇੱਧਰ ਪ੍ਰਮੋਦ ਕੁਮਾਰ, ਅਤੇ ਉਹ ਗਿਆਰਾਂ ਤਰੀਕ 'ਤੇ ਆਸਟ੍ਰੇਲੀਆ ਗਏ ਹੋਏ ਨੇ ਬਾਹਰ ਬੱਚੇ ਕੋਲ ਘੁੰਮਣ ਵਾਸਤੇ।
ਹਾਂਜੀ। ਹਾਂਜੀ। ਹੂੰ।
ਅਤੇ ਅਸੀਂ ਪੱਚੀ ਤਰੀਕ ਨੂੰ ਇੱਕ ਵਾਰ ਲੋਕ ਚੈੱਕ ਕਰਕੇ ਗਏ, ਸਾਰਾ ਕੁਛ ਠੀਕ ਸੀ। ਅੱਜ ਕੁਦਰਤੀ ਅਸੀਂ ਚੱਕਰ ਮਾਰਨ ਆਏ ਤਾਂ ਤਿੰਨ ਵਜੇ ਤਾਂ ਸਾਰੇ ਕਮਰੇ ਜਿੰਦੇ ਸਭ ਟੁੱਟੇ ਹੋਏ ਮਿਲੇ।
ਹੂੰ। ਹੂੰ। ਇਹ ਕਦੋਂ ਦੀ ਲੱਗਦੀ ਗੱਲਬਾਤ ਜੀ?
ਇਹ ਰਾਤ ਦੀ ਲੱਗਦੀ ਜੀ।
ਹੂੰ। ਕੋਈ ਸ਼ੱਕ ਕਿਸੇ ਤੇ?
ਸ਼ੱਕ ਸਾਨੂੰ ਹਾਲੇ ਤਾਂ ਪਤਾ ਨਹੀਂ ਲੱਗਿਆ, ਅਸੀਂ ਤਾਂ ਆ ਕੇ ਬਸ ਸਿੱਧੀ ਰਿਪੋਰਟ ਹੀ ਲਿਖਾਉਣ ਗਏ ਸੀ ਥਾਣੇ, ਅਤੇ ਆਈਡੀਆ ਨਹੀਂ ਕੋਈ।
ਹੂੰ। ਕੋਈ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਕੋਈ ਇੱਦਾਂ ਦੀ ਘਟਨਾ ਹੋਈ?
ਹਾਂਜੀ, ਹੋਈ ਹੈ, ਬੈਨੀਪਾਲ ਲੈਬ ਵਾਲਿਆਂ ਦੇ ਹੋਈ ਹੈ ਅਤੇ ਇੱਕ ਜਸ ਮੈਡੀਕਲ ਦੇ ਹੋਈ ਹੈ ਅਤੇ ਇੱਕ ਗਾਹਾਂ ਕਰਿਆਨੇ ਵਾਲੇ ਆ ਆਪਣਾ ਕਿਆ ਜੀ
ਹੂੰ।
ਰਾਜੀ ਰਾਜੀ ਕਸਟਮਰ।
ਹੂੰ।
ਰਾਧਿਕਾ।
ਕੋਈ ਉੱਥੇ ਬੰਦਾ ਫੜਿਆ ਗਿਆ ਜਾਂ ਪਤਾ ਲੱਗਿਆ ਕਦੇ?
ਇਹ ਇੱਕ ਦੱਸਦੇ ਆ ਵੀ ਬੰਦਾ ਫੜਿਆ ਅਤੇ ਪਰ ਕੋਈ ਕਾਰਵਾਈ ਹਾਲੇ ਤੱਕ ਨਹੀਂ, ਕੋਈ ਪਤਾ ਨਹੀਂ।
ਹੂੰ। ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ?
ਸਾਡਾ ਹਾਲੇ ਤਾਂ ਅਸੀਂ ਮਤਲਬ ਦੇਖ ਕੇ ਦੋ ਕਮਰਿਆਂ ਦਾ ਇੱਥੇ ਜੱਜਮੈਂਟ ਜੀ ਕੀਤੀ ਹੈ। ਜਿਹੜੇ ਗਹਿਣੇ ਗੁਹਣੇ ਆ, ਸਿੱਕੇ ਸੁੱਕੇ ਆ, ਕੁਛ ਵੀ ਨਹੀਂ ਗਿਆ। ਲਗਭਗ ਹੋਏਗੀ ਜੀ ਪੰਜ ਸੱਤ ਲੱਖ ਤੋਂ ਦਸ ਲੱਖ ਦੇ ਵਿੱਚ ਹੀ ਹੋ ਜਾਣਾ। ਹਾਲੇ ਦੇਖੇ ਨਹੀਂ ਦੋ ਤਿੰਨ ਕਮਰੇ, ਪੁਲਿਸ ਵਾਲੇ ਕਹਿੰਦੇ ਅਸੀਂ ਆ ਕੇ ਸਾਡੇ ਸਾਹਮਣੇ ਖੋਲ੍ਹੇ। ਤੇ ਇਨਸਾਫ ਮਿਲਣਾ ਚਾਹੀਦਾ ਵੀ ਮਤਲਬ ਇਹ ਇਹ ਬਹੁਤ ਗਲਤ ਹੈ। ਇਹ ਚੋਰੀਆਂ ਚਕਾਰੀਆਂ ਵੱਧ ਰਹੀਆਂ ਬਹੁਤ ਜ਼ਿਆਦਾ, ਵੀ ਪੁਲਿਸ ਨੂੰ ਚਾਹੀਦਾ ਵੀ ਇਹਦੀ ਕਾਰਵਾਈ ਕਰਕੇ ਇਨਸਾਫ ਦਿਵਾਇਆ ਜਾਵੇ ਸਹੀ ਤੋਂ।
ਭਾਈ ਸਾਹਿਬ, ਮੈਂ ਤਾਂ ਨਾ ਮਿਸਤਰੀ ਨੂੰ ਸਿਲਾਈ ਬੋਰਡ ਲਗਾਉਣ ਲਈ ਵੀ ਠੀਕ ਕਰਨ ਲਈ ਭੇਜਿਆ ਸੀਗਾ। ਉਹਨਾਂ ਨੇ ਆ ਕੇ ਦੱਸਿਆ ਬਈ ਚੋ ਬਈ ਅਹ ਬਈ ਆਂਟੀ ਛੇਤੀ ਆ ਭੱਜ ਕੇ ਇੱਧਰ, ਵੀ ਸਾਰੇ ਲੋਕ ਟੁੱਟੇ ਹੋਏ ਨੇ। ਤਾਂ ਆ ਕੇ ਦੇਖਿਆ ਤਾਂ ਸਾਰੇ ਕਮਰਿਆਂ 'ਚ ਖਲਾਰਾ ਹੀ ਖਲਾਰਾ ਪਿਆ ਪਿਆ ਸੀ ਤੇ ਚੋਰੀ ਹੋਈ ਪਈ ਸੀ।
ਅੱਛਾ ਜੀ, ਹੁਣ ਕੀ ਮੰਗ ਕਰਦੇ ਜੀ?
ਅਸੀਂ ਸਰਕਾਰ ਕੋਲੋਂ ਇਹੀ ਇਨਸਾਫ ਦੀ ਮੰਗ ਕਰਦੇ ਹਾਂ ਕਿ ਸਾਨੂੰ ਛੇਤੀ ਤੋਂ ਛੇਤੀ ਇਨਸਾਫ ਦਿਵਾਇਆ ਜਾਵੇ।
ਇਹ ਹੈਰਾਨ ਕਰਦਾ ਮਾਮਲਾ ਮਾਛੀਵਾੜਾ ਤੋਂ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਕਿ ਥੋੜੇ ਹੀ ਦਿਨਾਂ 'ਚ ਕਈ ਵੱਡੇ ਕਾਂਡ ਇਸ ਇਲਾਕੇ 'ਚ ਹੋ ਚੁੱਕੇ ਨੇ। ਇੱਕ ਤੋਂ ਬਾਅਦ ਇੱਕ ਚੋਰੀ ਦੀ ਵਾਰਦਾਤ ਹੋ ਰਹੀ ਹੈ, ਜਿਸ ਕਰਕੇ ਇਹਨਾਂ ਲੋਕਾਂ 'ਚ ਚੋਰਾਂ ਦੀ ਦਹਿਸ਼ਤ ਪਾਈ ਜਾ ਰਹੀ ਹੈ। ਪੀੜਤ ਇਹਨਾਂ ਲੋਕਾਂ ਵੱਲੋਂ ਖਦਸ਼ਾ ਇਹ ਵੀ ਜਤਾਇਆ ਜਾ ਰਿਹਾ ਕਿ ਸਾਰੀਆਂ ਹੀ ਚੋਰੀਆਂ ਇੱਕੋ ਚੋਰ ਦੇ ਵੱਲੋਂ ਕੀਤੀਆਂ ਗਈਆਂ ਹੋ ਸਕਦੀਆਂ ਨੇ। ਪਿਛਲੇ ਦਿਨਾਂ 'ਚ ਹੋਈਆਂ ਇਹਨਾਂ ਚੋਰੀ ਦੀਆਂ ਸੀਸੀਟੀਵੀ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ 'ਚ ਚੋਰ ਆਰਾਮ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਦਿਖਾਈ ਦਿੱਤਾ ਹੈ।
ਹਫ਼ਤਾ ਪਹਿਲਾਂ ਨਹੀਂ ਬੈਣੀਪਾਲ ਵੀਰੇ ਦੀ ਸ਼ਾਪ ਤੇ ਵੀ ਚੋਰੀ ਹੋਈ ਸੀ। ਅਸੀਂ ਆਪਣੇ ਬਿਹਾਫ ਤੇ ਚੋਰ ਦਾ ਪਰਿਵਾਰ ਲੱਭਿਆ, ਪੁਲਿਸ ਤੋਂ ਕਨਫਰਮ ਕਰ ਚੁੱਕੇ ਹਾਂ ਆਪਾਂ ਵੀ ਆਹ ਪਰਿਵਾਰ ਆ ਤੇ ਚੋਰ ਦੀ ਫੋਟੋ ਲੱਭੀ ਅਸੀਂ, ਜੋ ਜਿਹੜੇ ਬੰਦੇ ਨੇ ਚੋਰੀ ਕੀਤੀ ਸੀ ਵੀਰੇ ਦੀ ਦੁਕਾਨ ਤੇ। ਹਜੇ ਤੱਕ ਕੋਈ ਚੋਰ ਲੱਭਿਆ ਨਹੀਂ ਪੁਲਿਸ ਨੂੰ।
ਕਿੱਥੇ ਦਾ ਰਹਿਣ ਵਾਲਾ
ਚੋਰ ਪਤਾ ਨਹੀਂ ਵੀਰੇ ਕਿੱਥੇ ਰਹਿੰਦਾ, ਜਾਣੀ ਕਿ ਉਹਦੇ ਭਰਾ ਇੱਥੇ ਕੰਮ ਕਰਦੇ ਨੇੜੇ ਪਿੰਡ ਆ, ਉਹ ਢਾਬੇ ਤੇ ਕੰਮ ਕਰਦੇ ਆ। ਤੇ ਅਸੀਂ ਉਹ ਲੱਭੇ ਆ, ਉਹ ਚੋਰ ਇੱਥੇ ਆ ਮਾਛੀਵਾੜੇ ਆਉਂਦਾ, ਚੋਰੀਆਂ ਕਰਦਾ ਭੱਜ ਜਾਂਦਾ ਆ। ਉਸੇ ਬੰਦੇ ਨੇ ਫਿਰ ਬੈਣੀਪਾਲ ਵੀਰੇ ਤੋਂ ਬਾਅਦ ਜੱਸ ਮੈਡੀਕਲ ਦੀ ਚੋਰੀ ਕੀਤੀ ਆ। ਹੁਣ ਮੈਂ- ਸਾਨੂੰ ਸ਼ੱਕ ਆ ਕਿ ਉਹ ਵੀ ਇੱਥੇ ਵੀ ਉਹਨੇ ਕੀਤੀ ਹੋਵੇ। ਬਾਕੀ ਉਹ- ਇਹ ਕੰਮ ਸਾਰਾ ਪੁਲਿਸ ਦਾ, ਪੁਲਿਸ ਜਲਦੀ ਜਲਦੀ ਕਾਰਵਾਈ ਕਰੇ ਤਾਂ ਜੋ ਇਦਾਂ ਦਾ ਅੱਗੇ ਲੋਕਾਂ ਦਾ ਬਚਾਅ ਹੋ ਸਕੇ।
ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਲੈ ਕੇ ਇਹ ਲੋਕ ਡਾਢੇ ਪਰੇਸ਼ਾਨ ਨਜ਼ਰ ਆ ਰਹੇ ਨੇ। ਪੀੜਤ ਇਹਨਾਂ ਲੋਕਾਂ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਪੰਜ ਛੇ ਦਿਨ ਪਹਿਲਾਂ ਜੀ ਅ, ਆਪਣੀ ਲੈਬ ਦੇ ਉੱਪਰਲੇ ਪਾਸਿਓਂ ਵਿੰਡੋ ਤੋੜ ਕੇ ਚੋਰ ਅੰਦਰ ਐਂਟਰ ਹੋਇਆ ਜੀ। ਉਹਦੀ ਆਪਣੇ ਕੋਲ ਸੀਸੀਟੀਵੀ ਵੀ ਹੈਗੀ ਹੈ ਜੀ ਤੇ ਉਹ ਚੋਰੀ ਕਰਕੇ ਲੈ ਕੇ ਗਿਆ ਜੀ ਉੱਥੋਂ। ਇੱਕ ਦੋ ਦੁਕਾਨਾਂ ਹੋਰ ਨਾਲ ਸੀ, ਨਾਲ ਮਾਸਟਰ ਫਰਨੀਚਰ ਸਟੋਰ ਸੀ, ਉਹਦੇ ਅੰਦਰ ਵੀ ਐਂਟਰ ਹੋਇਆ ਜੀ ਗੇਟ ਤੋੜ ਕੇ। ਤੇ ਨਾਲ ਮਾਣੇ ਦੀ ਹੱਟੀ ਹੈ ਜੀ, ਉਹਦੇ ਬੈਕ ਸਾਈਡ ਤੇ ਉੱਪਰ ਉੱਪਰੋਂ ਥੱਲੇ ਆਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਤੋਂ ਆ ਨਹੀਂ ਹੋਇਆ ਜੀ। ਤੇ ਰੀਸੈਂਟਲੀ ਕੱਲ੍ਹ ਜੱਸ ਮੈਡੀਕਲ ਸਟੋਰ ਤੇ ਵੀ ਚੋਰੀ ਹੋਈ ਹੈ, ਸੇਮ ਉਹੀ, ਉਹਨਾਂ ਕੋਲ ਵੀ ਸੀਸੀਟੀਵੀ ਹੈ ਜੀ, ਸੇਮ ਹੀ ਬੰਦਾ ਜੀ ਉਹ ਤਕਰੀਬਨ।
ਉਹੀ ਬੰਦਾ ਚੋਰੀਆਂ ਕਰ ਰਿਹਾ ਇੱਕੋ ਬੰਦਾ?
ਹਾਂਜੀ, ਇੱਕੋ ਬੰਦਾ ਕਰ ਰਿਹਾ ਜੀ। ਉਹਦੀ ਬਕਾਇਦਾ ਸਾਰੇ ਕੋਲ ਸੀਸੀਟੀਵੀ ਹੈਗੀ ਹੈ, ਫੋਟੋਆਂ ਵੀ ਸਾਡੇ ਕੋਲ ਆ ਗਈਆਂ ਜੀ ਉਹਦੀਆਂ, ਬਕਾਇਦਾ ਅਸੀਂ ਪੁਲਿਸ ਨੂੰ ਪ੍ਰੋਵਾਈਡ ਕਰ ਚੁੱਕੇ ਹਾਂ ਜੀ ਤੇ ਦਰਖਾਸਤ ਵੀ ਉੱਥੇ ਦਿੱਤੀ ਹੋਈ ਹੈ ਜੀ। ਬਾਕੀ ਇਹ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਜੀ ਇਸ ਬੰਦੇ ਦੇ ਉੱਤੇ, ਇਹਨੂੰ ਕਾਬੂ ਕੀਤਾ ਜਾਵੇ। ਹਾਂਜੀ, ਆਪਣੇ ਲੈਬ ਦੇ ਬੈਕ ਸਾਈਡ ਪੈਂਦੀ ਹੈ ਜੀ, ਅ, ਨਰੇਸ਼ ਅ, ਨਰੇਸ਼ ਵੀਰ ਜੀ ਨੇ, ਟਕਿਆਰ ਵੀਰ ਜੀ, ਇਹਦੇ ਘਰੇ ਚੋਰੀ ਹੋਈ ਹੈ ਜੀ। ਤਕਰੀਬਨ ਇਹ ਵੀ ਪੱਚੀ ਤਰੀਕ ਨੂੰ ਦੇਖ ਕੇ ਗਏ ਨੇ ਜੀ, ਅੱਜ ਸਤਾਈ ਤਰੀਕ ਆ ਜੀ ਤੇ ਮੇਰੇ ਖਿਆਲ 'ਚ ਵੀ ਕੱਲ੍ਹ ਰਾਤ ਇੱਥੇ ਹੋਈ ਆ ਜੀ ਤੇ ਪਰਸੋਂ ਜੱਸ ਮੈਡੀਕਲ ਸਟੋਰ ਤੇ ਆ ਜੀ। ਉਹ ਰੋਜ਼ ਹੀ ਰੋਜ਼ ਤਕਰੀਬਨ ਚੋਰੀ ਕਰ ਰਿਹਾ ਜੀ ਉਹ ਬੰਦਾ, ਇੱਕੇ ਬੰਦਾ ਜੀ, ਇੱਕੋ ਬੰਦਾ ਜੀ, ਸੀਸੀਟੀਵੀ, ਬਿਹਾਰੀ ਬੰਦਾ ਜੀ ਉਹ।
ਇੱਕੋ ਬੰਦਾ ਲੱਗ ਰਿਹਾ ਤੁਹਾਨੂੰ?
ਤਕਰੀਬਨ ਪਹਿਲਾਂ ਉਦੋਵਾਲ ਕਿਰਾਏ ਤੇ ਰਹਿੰਦਾ ਸੀ, ਫਿਰ ਬੈਂਕ ਕਲੋਨੀ 'ਚ ਵੀ ਰਹਿੰਦਾ ਰਿਹਾ, ਰੇਤਾ ਕੋਲੀ 'ਚ ਵੀ ਰਿਹਾ ਜੀ। ਤਕਰੀਬਨ ਅਸੀਂ ਪਤਾ ਕੀਤਾ ਜੀ ਉਹਦੇ ਬ੍ਰਦਰਾਂ ਤੋਂ, ਦੋ ਭਰਾ ਸੀਗੇ ਉਹਦੇ, ਉਹ ਨਾਲ ਅਸੀਂ ਬਿਠਾ ਲਿਆ ਸੀ, ਉਹਨਾਂ ਤੋਂ ਪਤਾ ਕਰਾਇਆ ਸੀ ਤੇ ਉਹ ਕਹਿੰਦੇ ਆ ਵੀ ਰਾਤ ਨੂੰ ਜਿਵੇਂ ਮ- ਮੰਨ ਲਓ ਲੁਧਿਆਣੇ ਤੋਂ ਲਾਸਟ ਬੱਸ ਆਉਂਦਾ ਜੀ ਉਹ, ਤੇ ਰਾਤ ਨੂੰ ਚੋਰੀਆਂ ਕਰਕੇ ਤਕਰੀਬਨ ਪਹਿਲੀ ਬੱਸ ਉਹ ਵਾਪਸ ਮੁੜ ਜਾਂਦਾ।
ਚੋਰੀ ਦੀਆਂ ਇਹਨਾਂ ਵਾਰਦਾਤਾਂ ਨੂੰ ਲੈ ਕੇ ਅਜੇ ਤੱਕ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਸਾਹਮਣੇ ਆਈਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਦੀ ਨੀਂਦ ਜ਼ਰੂਰ ਉਡਾ ਕੇ ਰੱਖ ਦਿੱਤੀ ਹੈ। ਹਰ ਕੋਈ ਦੇਖਣ ਵਾਲਾ ਜ਼ਰੂਰ ਸਹਿਮ ਉੱਠਿਆ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਚੋਰਾਂ ਨੂੰ ਕਾਬੂ ਕਰਦੀ ਹੈ ਤੇ ਜਾਂਚ 'ਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਗੁਰਦੀਪ ਸਿੰਘ ਦੀ ਰਿਪੋਰਟ।